ਦਵਿੰਦਰ ਸਿੰਘ ਸਰਾਣੇ ਤੋਂ। ਹਾਂਜੀ।
ਬਹੁਤ ਧੰਨਵਾਦ ਸਾਰਿਆਂ ਦਾ।
ਬਹਿ ਜਾਓ, ਬਹਿ ਜਾਓ। ਸਾਰੇ ਪ੍ਰਬੰਧਕਾਂ ਦਾ ਵੀ ਤੇ ਖਾਸ ਤੌਰ ਤੇ ਸੋਧਲ ਪਿੰਡ ਚੋਂ ਆਏ ਪੰਚ ਸਾਹਿਬਾਨ, ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਤੇ ਲੀਡਰ ਸਾਹਿਬਾਨ ਸੋਧਲ ਔਰ ਸਰਾਣੇ ਪਿੰਡ ਚੋਂ ਜਿਨ੍ਹਾਂ ਨੇ ਜੁਆਇਨ ਕੀਤਾ। ਅਸੀਂ ਪਹਿਲਾਂ ਵੀ ਸੋਧਲ ਪਿੰਡ 'ਚ ਕਮਜ਼ੋਰ ਸੀਗੇ, ਲੇਕਿਨ ਹੁਣ ਤੁਹਾਡੇ ਆਉਣ ਦੇ ਨਾਲ ਕਾਂਗਰਸ ਪਾਰਟੀ ਨੂੰ ਬਲ ਮਿਲਿਆ, ਤਕੜੀ ਹੋਏਗੀ। ਸਰਾਣੇ ਵਾਲਿਆਂ ਦਾ ਵੀ ਮੈਂ ਧੰਨਵਾਦੀ ਹਾਂ। ਆਮ ਆਦਮੀ ਪਾਰਟੀ ਔਰ ਅਕਾਲੀ ਦਲ ਪਾਰਟੀ ਤੇ ਬੀਜੇਪੀ, ਇਹਨਾਂ ਚੋਂ ਟੁੱਟ ਕੇ ਹਰ ਹਫਤੇ ਸਾਡੇ ਨਾਲ ਬੰਦੇ ਜੁੜ ਰਹੇ। ਪਿਛਲੇ ਹਫਤੇ ਸਾਡੇ ਨਾਲ ਰੋਪੜ ਏਰੀਏ ਚੋਂ ਅਕਾਲੀ ਦਲ ਦੇ ਜਿਹੜੇ ਪਹਿਲਾਂ ਬਲਾਕ ਸੰਮਤੀ ਦੇ ਚੇਅਰਮੈਨ ਰਹੇ ਤੇ ਬਹੁਤ ਸਾਰੇ ਸਰਪੰਚ ਜਿਹੜੇ ਅਕਾਲੀ ਦਲ ਦੇ ਸਮੇਂ 'ਚ ਰਹੇ, ਸਾਬਕਾ ਸਰਪੰਚ ਤੇ ਮੌਜੂਦਾ ਸਰਪੰਚਾਂ ਨੇ ਅਕਾਲੀ ਦਲ ਛੱਡ ਕੇ ਜੁਆਇਨ ਕੀਤਾ। ਉਸ ਤੋਂ ਪਿਛਲੇ ਹਫਤੇ ਚਮਕੌਰ ਸਾਹਿਬ ਦੇ ਕਈ ਮੌਜੂਦਾ ਤੇ ਸਾਬਕਾ ਐਮਸੀਆਂ ਨੇ ਜੁਆਇਨ ਕੀਤਾ ਤੇ ਨਾਲ ਸਰਪੰਚਾਂ ਨੇ ਜੁਆਇਨ ਕੀਤਾ ਜਿਹੜੇ ਆਮ ਆਦਮੀ ਪਾਰਟੀ ਤੋਂ ਸੀ। ਅੱਜ ਫੇਰ ਆਮ ਆਦਮੀ ਪਾਰਟੀ ਔਰ ਬੀਜੇਪੀ ਦੇ ਕੁਝ ਬੰਦੇ ਉੱਠ ਕੇ ਸਾਡੇ ਨਾਲ ਜੁੜੇ ਹੈ। ਪਰਿਵਾਰ ਦੇ ਵਿੱਚ ਵਾਧਾ ਹੋਇਆ। ਜਿੰਨੇ ਤੁਸੀਂ ਆਏ ਹੋ, ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਪਾਰਟੀ ਦੇ ਵਿੱਚ ਤੇ ਤੁਹਾਨੂੰ ਜੀ ਆਇਆਂ ਨੂੰ ਤੇ ਹਰ ਤਰ੍ਹਾਂ ਦੀ ਤੁਹਾਨੂੰ ਸਪੋਰਟ ਔਰ ਮਾਣ ਸਤਿਕਾਰ ਅਸੀਂ ਪਾਰਟੀ ਦੇ ਵਿੱਚ ਦੇਵਾਂਗੇ। ਤੁਹਾਡਾ ਸਾਡੇ ਵਿੱਚ ਵਿਸ਼ਵਾਸ ਦੁਬਾਰੇ ਤੋਂ ਪ੍ਰਗਟ ਕੀਤਾ ਤੁਸੀਂ, ਅਸੀਂ ਤੁਹਾਡੇ ਧੰਨਵਾਦੀ ਹਾਂ। ਪਿਛਲੀ ਵਾਰ ਬਹੁਤ ਸਾਰੇ ਇਲਾਕੇ ਦੇ ਲੋਕ ਭਟਕ ਕੇ ਇਹਨਾਂ ਨੂੰ ਇਨਕਲਾਬੀ ਸਮਝ ਕੇ ਆਮ ਆਦਮੀ ਪਾਰਟੀ ਚਲੇ ਗਏ ਸੀ, ਲੇਕਿਨ ਹੁਣ ਪੂਰਾ ਇਲਾਕੇ ਨੇ ਹੀ ਮਹਿਸੂਸ ਕੀਤਾ ਕਿ ਇਹ ਜਿਹੜੀ ਪਿਛਲੀ ਵਾਰ ਗਲਤੀ ਹੋਈ ਹੈ, ਅਸੀਂ ਇਸ ਨੂੰ ਠੀਕ ਕਰਨਾ ਔਰ ਬਹੁਤ ਲੋਕ ਜਿਹੜੇ ਹੈ ਆਪਾਂ ਨੂੰ ਜੁਆਇਨ ਕਰ ਰਹੇ। ਅੱਜ ਬੜੇ ਪਤਵੰਤੇ ਸੱਜਣਾਂ ਨੇ ਕੀਤਾ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਸਵਾਗਤ ਕਰਦਾ। ਜੈ ਹਿੰਦ।
ਮੇਰਾ ਨਾਮ ਹੈ ਜੀ ਕਰਨ ਸਿੰਘ। ਮੈਂ ਆਮ ਆਦਮੀ ਪਾਰਟੀ ਛੱਡ ਕੇ ਨਾ ਕਾਂਗਰਸ ਦੇ ਵਿੱਚ ਦੁਬਾਰਾ ਜੁਆਇਨ ਕੀਤੀ ਹੈ, ਠੀਕ ਹੈ ਜੀ। ਕਿਉਂਕਿ ਅਸੀਂ ਬਹੁਤ ਵਾਰ ਉੱਥੇ ਗਏ, ਸਾਡਾ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਿਆ ਉਹਨਾਂ ਤੋਂ। ਅਸੀਂ ਇਸ ਤੋਂ ਦੁਬਾਰਾ ਉਹਨਾਂ ਤੋਂ ਦੁਖੀ ਹੋ ਗਏ ਨਾ, ਦੁਬਾਰੇ ਆਪਣੀ ਕਾਂਗਰਸ ਪਾਰਟੀ ਨੂੰ ਹੀ ਜੁਆਇਨ ਕਰ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਹੈ ਜੀ ਸੋਤਲ ਬਾਬਾ।
ਅੱਛਾ। ਪਿਛਲੀਆਂ ਵੋਟਾਂ ਦੇ ਟਾਈਮ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਸੀ?
ਹਾਂਜੀ, ਪਿਛਲੀ
ਤੁਸੀਂ ਸਪੋਰਟ ਕੀਤੀ ਆਮ ਆਦਮੀ ਪਾਰਟੀ?
ਹੈ ਜੀ।
ਆਮ ਆਦਮੀ
ਪੂਰੀ ਪਾਰਟੀ। ਮਦਦ ਕੀਤੀ ਜੀ, ਪੂਰਾ ਖੜ੍ਹ ਕੇ ਮਦਦ ਕੀਤੀ ਉਸ ਟਾਈਮ। ਪਰ ਜਦ ਕੰਮ ਦਾ ਟਾਈਮ ਆਇਆ, ਕੋਈ ਨੇੜੇ ਨਹੀਂ ਲੱਗਣ ਦਿੱਤਾ।
ਕੋਈ ਸੁਣਦਾ ਨਹੀਂ।
ਕੋਈ ਸੁਣਾਈ ਨਹੀਂ ਹੋਈ, ਕੋਈ ਕੰਮ ਨਹੀਂ ਕਰਕੇ ਦਿੱਤਾ ਸਾਨੂੰ।
ਉਹਦੇ ਕਰਕੇ ਅੱਜ ਤੁਸੀਂ ਜੁਆਇਨ ਕਰ ਰਹੇ ਹੋ।
ਹਾਂਜੀ, ਅਸੀਂ ਇਸ ਕਰਕੇ ਮੁੜ ਕੇ ਦੁਬਾਰੇ ਅੱਜ ਕਾਂਗਰਸ ਪਾਰਟੀ ਦੇ ਵਿੱਚ ਹੀ ਆ ਗਏ।